ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ 'ਚ ਇੱਕ ਗੱਭਣ ਤੇ ਇੱਕ ਬੈੜ ਤਾਜੀ ਸੂਈ ਵੀ, ਦੋ ਨਗ ਸੇਲ ਆ। ਡਿਟੇਲ ਇਹਨਾਂ ਬਾਰੇ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੱਗੀ, ਪਿੰਡ ਕੇਸਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਬਾਈ ਜੀ ਆਪਣਾ।
98141 66095।
92
98141 66095।
66095।
95।
ਪਰਸੋਂ ਆਪਾਂ 4-5 ਲੱਖ ਪਾਏ ਸੀ, ਕੈ ਅੱਗੇ ਆਪਣੇ?
ਉਹਨਾਂ ਚੋਂ ਤਿੰਨ ਵਗ ਗਈਆਂ ਸੀਗੀਆਂ।
ਠੀਕ ਆ, ਮਤਲਬ ਸੌਦੇ ਹੋਏ ਵੇ ਜਾਣ ਹਨਾ?
ਹੋਏ ਵੇ ਸੌਦੇ ਬਿਆਨੇ ਆਏ ਵੇ।
ਬਿਆਨੇ ਆਏ ਵੇ। ਤੇ ਇਹਦੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ, 2 ਵਜੇ ਸੂਈ ਅੱਜ।
ਅੱਛਾ, ਰਾਤ ਦੀ ਸੂਈ ਵੀ ਹੈ।
ਹਾਂ, ਰਾਤ ਦੀ ਜੇਰ ਜੂਰ ਪੈ ਗਈ।
ਬੱਚਾ ਕੀ ਦੇ ਨੇ?
ਬੱਚਾ ਬੱਚਾ ਹੈਗਾ ਮਗਰ ਇਹਦੇ।
ਮਗਰ ਆ ਗਿਆ ਬੱਚਾ।
ਹਾਂਜੀ।
ਸੂਆ ਸੂਈ ਹੈ ਦੂਜਾ।
ਦੂਜਾ।
ਤੇ ਲੇਵਾ ਬੜਾ ਤਕੜਾ ਬਣਾਇਆ ਨੇ।
ਹਾਂ, ਫੈਟ ਫੋਟੋ ਲੇਵਾ ਲੂਆ ਬਹੁਤ ਕੀਤਾ ਹੈਗਾ।
ਠੀਕ ਹੈ।
ਇਹਦਾ ਚੋਦੀ 9-10 ਕਿਲੋ।
ਠੀਕ ਹੈ।
ਹਾਂ।
ਇਹ ਜਿੰਨੇ ਚੋਈ ਚਲੋ ਉਨੇ ਥੋੜਾ ਇਹਨਾਂ ਦਾ ਨਾ।
ਉਨਾ ਹੀ ਥੋੜਾ ਹੈਗਾ।
ਠੀਕ ਹੈ, ਹੁਣ ਚਾਹੀ ਮੈਂ ਫੇਰ ਕਰਨੀ ਪਈ।
ਹਾਂ, ਕਰਾਂਗੇ ਦੁਪਹਿਰੇ ਚੈੱਕ ਆਈ।
ਠੀਕ ਹੈ, ਇਹ ਵਹਿੜਾ ਉਹ ਆ ਗਏ ਨੇ, ਤਿੰਨ ਟਾਈਮ ਚੋਣੀਆਂ ਪੈਂਦੀਆਂ।
ਤਿੰਨ ਟਾਈਮ।
ਠੀਕ ਹੈ, ਬਾਕੀ ਹੁਣ ਜਿਵੇਂ ਮੌਸਮ ਬਹੁਤ ਵਧੀਆ ਆ ਗਿਆ ਤੇ ਜੇਰ ਜੂਰ ਓਕੇ ਜਮਾ।
ਹਾਂ, ਵੀਡੀਓ ਹੈਗੀ ਆਪਣੇ ਕੋਲ ਜੀ।
ਠੀਕ ਹੈ, ਅੰਦਾਜ਼ਾ ਜਿਹਾ ਕਿੱਥੇ ਕੁ ਚੱਲ ਜੂ ਇਹ?
40 ਤੋਂ ਪਲੱਸ ਹੀ ਚੱਲਣਾ ਵੀਰੇ ਨੇ।
ਕਹਿੰਦੇ ਬਾਬਾ ਜਿਵੇਂ ਆਪਾਂ 9-10 ਕਿਲੋ ਕਹਿੰਦੇ ਚੋਤਾ, ਮੇਰੇ ਹਿਸਾਬ ਨਾਲ 15 ਕਿਲੋ ਹਲੇ ਵੀ ਹਵਾਨੇ 'ਚ ਪਿਆ।
14 9 10 ਕਿਲੋ ਬੋਲਾ ਚੋਇਆ। ਹਾਂ, ਕੱਢ ਦੂ ਕਿੰਨਾ ਆ ਦੋ ਕਿਲੋ ਦੁਪਹਿਰੇ ਫੇਰ ਚੋ ਦਾਂਗੇ ਇੱਕ ਵਾਰ।
ਕਹਿੰਦਾ ਬਾਬਾ ਇਹਦੀ ਸਟਾਰਟਿੰਗ ਮੈਨੂੰ ਇਹ ਲੱਗਦਾ ਵੀ 25 27 ਜਿਹੜੀ ਹੈਗੀ ਆ।
ਹਾਂ, 25 28 ਕਿਲੋ ਤੋਂ ਸਟਾਰਟਿੰਗ ਕੀਤੀ ਨੇ।
ਠੀਕ ਹੈ, ਰੇਟ ਵਗੈਰਾ ਕੀ ਰਹਿਣਗੇ?
ਰੇਟ 1,45,000 ਰੁਪਏ ਦੀ ਜੈਸ ਨੋ ਹੋਊ, ਮਾਣ ਤਾਣ ਹੋਊਗਾ, ਬਾਹਲਾ ਨਹੀਂ ਹੋਣਾ।
ਮਾਨਤਾਨ ਤੋਰ ਦੀ ਵਾਰ ਨੂੰ। ਸੋ 1,45,000 ਕੀਮਤ, 40 ਕਿਲੋ ਦੁੱਧ ਦੇਣ ਵਾਲੀ ਭੈਣ।
2 ਵਜੇ ਸੂਈ ਅੱਜ ਰਾਤ, ਜੇਰ ਜੁਰ ਪੈ ਗਈ, ਦੰਦੋਂ ਪੂਰੀ।
ਕੰਨੀਆਂ ਖੜੀਆਂ ਜਾਂ ਨਹੀਂ ਖੜੀਆਂ? ਦੰਦੋਂ ਪੂਰੀ ਆ। ਬੱਚਾ ਉਹ ਬੈਠਾ ਸਾਹਮਣੇ, ਤਾਜੀ ਸੂਈ ਵੀ ਰਾਤ ਦੀ।
ਤਾਜੀ ਸੂਈ ਵੇ, ਜਾਪੇ ਜੁੱਪੇ ਜਾ ਦੋ ਚਾਰ ਦਿਨਾਂ ਚ ਗਾਣੇ ਔਕਾ ਚੱਕ ਕੇ ਹੋਰ ਹੀ ਬਣ ਜਾ।
ਠੀਕ ਹੈ, ਸੋ ਲੇਵਾ ਦੇਖੋ, ਮੈਂ ਬੈਠ ਦੀ ਲੱਕੜ ਲੁੱਕੜ ਚਗਾਠਾ ਚਗੂਠਾ ਬਹੁਤ ਚੰਗਾ। ਸੋ ਫਿਟਨੈਸ ਵਾਲਾ ਲੇਵਾ ਜਮਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਕਿਆ ਬਾਤ ਆ ਨਾਲ।
ਫੇਰ ਮਸ਼ੀਨ ਦੀ ਚਵਾਈ ਵਾਲਾ ਥਣ।
ਠੀਕ ਹੈ, ਨਾੜਾ ਨੂੜਾ ਨਾਲ ਤਾਂ ਗੁੰਦੀ ਪਈ ਆ ਜਮਾ ਹਨਾ।
40 ਤੋਂ ਪਲੱਸ ਹੀ ਚੱਲੂਗੀ,
ਕਿੰਨੇ ਤੋਂ?
40 ਤੋਂ ਪਲੱਸ ਚੱਲਣਾ ਬੈਡ ਨੇ।
ਠੀਕ ਹੈ, ਸੋ ਬਾਕੀ ਹਵਾਨਾ ਵੀ ਦਸ ਦਾ ਵਿੱਚ ਵੀ ਕਹਿੰਦੇ ਵਪਾਰੀ ਉਹ ਕਰਦੇ ਨੇ। ਸੋ ਨੈਚੁਰਲ ਹਵਾਨਾ ਜਿਹੜਾ ਆਪਾਂ ਦਿਖਾਉਂਦੇ ਪਏ ਆ, ਇੱਕ ਪਾਸੇ ਨਹੀਂ ਦੋਨੇ ਪਾਸੇ ਨਾੜਾਂ ਬਰੀਕੀਆਂ ਜਮਾ। ਸੋ ਆ ਦੇਖ ਸਕਦੇ ਹੋ।
ਉਹਨੇ ਪਾਸੇ ਟਿਕਾ ਕੇ ਮਾਰਦੇ ਆ, ਨੂੰ ਪਤਾ ਲੱਗੇ ਚੀਜ਼ ਆ।
ਸੋ ਦੇਖੋ ਜਮਾ ਕਿਆ ਬਾਤ ਆ, ਬੁਲਬੁਲ ਦਾ ਬੱਚੇ ਦਿਖਾਉਂਦੇ ਪਏ ਆ ਤੁਹਾਨੂੰ ਆਪਾਂ। 1.45 ਰੇਟ ਆ ਜੈਨ ਹੋਣ ਜਾ ਹਨਾ। ਨਹੀਂ ਆਮ ਤੌਰ ਤੇ ਐਡਾ ਹਵਾਨਾ ਦੇਖ ਕੇ 2 ਲੱਖ ਮੰਗ ਲਾ,
ਹਾਂ ਜਨ ਮੰਗਣ ਨੂੰ ਭਾਈ ਦੋ ਮੰਗੀ ਆ, ਸਵਾ ਦੋ ਮੰਗਿਆ, ਕੀ ਫਾਇਦਾ ਹੈਗਾ?
ਪਰ ਵੇਚਣ ਵਾਲੀ ਗੱਲ ਕਰੋ ਹੁਣ।
ਵੇਚਣ ਵਾਲੀ ਆ, ਵਿਕੀ ਜਾਵੇ ਮਾਲ ਬਸ।
ਸੋ ਗੱਲ ਆਪਾਂ ਉਹ ਕਹਿੰਦੇ ਨੇ ਵੀ ਗਾਰੇ ਵਾਲੀ ਕੰਧ ਢਹਿ ਜਾਂਦੀ ਹੁੰਦੀ ਆ, ਇੱਟ ਵੀ ਵਰਤੋਂ ਚ ਆ ਜਾਂਦੀ ਆ।
ਮਗਰ ਮਗਰ ਟਿਕਾ ਕੇ ਮਾਰਦੇ ਲੇਵਾ ਲੂਵੇ ਤੇ ਆ ਮਿਲਕ ਵੇ ਦੇਖੋ, ਨਾੜਾ ਨੂੜਾ ਬਹੁਤ ਚੰਗਾ ਲੱਗੂ।
ਤੇ ਮਿਲਕ ਵੇ ਦੇਖੋ, ਮੂਹਰਲੀ ਲੱਤ ਤੱਕ ਜਾਂਦੀ। ਸੋ ਥਣ ਦੇਖੋ, ਥੋੜੇ ਭਲਾਂ ਵਾਲੇ ਹੈਗੀਆਂ ਹਨਾ, ਭਲ ਤਾਂ ਰੱਖ ਜਾਂਦਾ ਬਸ ਇੱਕ ਦੋ ਦਿਨ ਹਨਾ।
ਹਾਂ, ਭਾਲ ਹੈਗੀ ਮਾੜੀ। ਹਾਂ, ਸਾਫ਼ ਹੋ ਜਾਣੀ ਹੈ ਭਲਾ ਇੱਕ ਦੋ ਦਿਨਾਂ ਚ।
ਠੀਕ ਹੈ, ਸੋ ਬੈੜ ਦੇਖੋ ਪੂਰੀ ਤੰਦਰੁਸਤ ਆ, ਸਾਫ ਸੁਥਰੀ। ਤੇ ਲੈਗ ਸਕੋਰ ਵਗੈਰਾ ਦੇਖੋ, ਜਿੰਨਾ ਇਹ ਤੇ ਕੈਮਰਾ ਦਿਖਾ ਦਈਏ ਓਨਾ ਹੀ ਥੋੜਾ ਸਾਫ ਸੁਥਰੀ। ਜਿਹੜੇ ਵੀਰ ਕਹਿੰਦੇ ਆ ਕਿ 40 ਤੋਂ ਪਲੱਸ ਹੀ ਲੈਣੇ, ਸੂਈ ਸੋਏ ਸਾਨੂੰ ਡਰ ਲੱਗਦਾ ਸੂਈ 'ਚ ਕੋਈ ਗੜਬੜ ਨਾ ਹੋਵੇ, ਸੂਪੀ।
ਪੂਰੀ ਦਵਾਈ ਆ, ਜੇਰ ਦੀ 35 ਦੀ ਚੁੰਜੂ ਆਪਣੇ ਕੋਲੇ।
ਠੀਕ ਹੈ, ਜੇਰ ਵੀ ਪੈ ਚੁੱਕੀ ਹੈ ਇਹਦੀ, ਬੱਚਾ ਵੀ ਸਾਹਮਣੇ ਆ, ਤੇ ਮਿਲਕਿੰਗ ਆਪਾਂ ਕਰਕੇ ਦੇਖ ਲਈ ਇਹਦੀ, ਹਨਾ?
ਹਾਂ ਹਾਂ,
ਫਿਰ ਚਵਾਈ ਮਸ਼ੀਨ ਨਾਲ ਕਰਦੇ ਆਪਾਂ।
ਮਸ਼ੀਨ ਨਾਲ ਕਰਦੇ ਆਪਾਂ।
ਠੀਕ ਹੈ, ਅੱਗੇ ਆਪਾਂ ਗੱਲ ਕਰਦੇ ਆ 2 ਨੰਬਰ ਵਾਲੀ ਦੀ।
ਦੂਜਾ ਸੂਆ ਵੀਰੇ ਰੀਜਨਲ ਲੈ ਜੂ ਇੱਕ ਹਫ਼ਤਾ ਆਰਾਮ ਨਾਲ।
ਕਿਹ ਦਿਨ ਕੱਢਦੀ ਆ? ਹਫਤਾ ਸੂਣ ਚ ਬਾਕੀ। ਦੁੱਧ ਦਾ ਐਸਟੀਮੇਟ ਜਾਂ ਕਿੰਨਾ ਕੁ ਲਾਈ ਆਪਾਂ?
24-25 ਕਿਲੋ ਦਿੱਤਾ ਬਲੂਨ ਨੇ, ਇਹ ਤਾਂ ਬਾਨਾ ਬੂਨਾ ਬਹੁਤ ਆ ਬੱਚੀ ਨੇ। ਹੱਥ ਦੀ ਚਵਾਈ, ਹਾਂ, ਹੱਥ ਦੀ ਚਵਾਈ ਵਾਲਾ ਥਣ ਲੱਗਿਆ ਵਾ।
ਲੇਵਾ ਫਾੜੀ ਵਾਲਾ, ਹਨਾ? ਠੀਕ ਹੈ, ਐਤਕੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
26-27 ਕਿਲੋ ਮੰਨ ਕੇ ਲਵੇ ਅਗਲਾ ਯਾਰ, ਪਾਉਣ ਦਾ ਭਾਵੇਂ 30 ਕਿਲੋ ਵੀ ਕਹਿ ਦੇ, ਕੀ ਫਾਇਦਾ ਝੂਠ ਮਾਰਨ ਦਾ, ਸੇਵਾ ਦਾ ਗਾ।
ਠੀਕ ਹੈ, ਜਾਇਜ਼ ਗੱਲ ਆ, ਗੱਲਾਂ ਕਰੰਟ ਨੇ ਕਰੋ ਉਨੀ ਕਾ।
ਜਿੰਨਾ ਪਾ ਦਾਂਗੇ ਓਨਾ ਕੱਢ ਲਾਂਗੇ ਆਪਾਂ, ਪਸ਼ੂ ਖਾਣ ਵਾਲਾ ਹੋਵੇ।
ਉਹ ਗੱਲ ਕਹਿੰਦਾ ਉਨੀ ਕਰੋ ਜਿੰਨੀ ਕਾ ਔਕਾਤ ਆ।
ਜਿੰਨੀ ਭੁੱਖ ਜੀ।
ਇੰਨੀ ਪਸ਼ੂ ਦੀ ਔਕਾਤ ਹੈਗੀ ਆ 27 28, ਆਪਾਂ ਕਹਿੰਦੇ 40 ਦੇ ਦੂਗੀ।
ਹਾਂ, ਹੈਗੀ ਐ, ਨਹੀਂ ਦੇ ਸਕਦੇ। 40 ਦੇ ਦੂ ਫਾਇਦਾ ਨਹੀਂ, ਜਿਹੜੀ ਤੇ 40 ਦੇਣਾ ਉਹ 40 ਦੇ ਦੇਣਾ।
ਸੋ ਕਹਿੰਦੇ ਵੀ ਗਧੇ ਲਖੀਤਰਾ ਮਾਰ ਕੇ ਜੈਬਰਾ ਨਹੀਂ ਬਣਦਾ, ਜੇ ਇਹੋ ਜਿਹੀ ਚੀਜ਼ ਆ ਉਹਨੂੰ ਉਹ ਜਿਹਾ ਕੁਛ ਕਹੋ।
ਹਾਂ, ਸਹੀ ਗੱਲ। ਉਹੋ ਜਿਹਾ ਕੁਛ ਦੱਸਿਆ ਮੈਂ, ਝੂਠ ਮਾਰਨ ਨੂੰ ਕੀ ਫਾਇਦਾ ਝੂਠ ਮਾਰੀ।
ਠੀਕ, ਇਹਦਾ ਫਿਰ ਰੇਟ ਕੀ ਰਹੂਗਾ?
ਜਿਹੜੇ 1,10,000 ਰੁਪਏ ਦੀ ਵੈੜ ਦੇ ਦਾਂਗੇ ਆਪਾਂ ਜੱਟ ਨੂੰ, ਵਿੱਚੋਂ ਮਾੜਾ ਮੋਟਾ ਮਾਣ ਤਾਣ ਕਰਦਾ।
ਮਾਨ ਤਾਨ ਵਿੱਚ ਹੋ ਜਾਊਗਾ। ਠੀਕ ਹੈ, ਧੋਰੀ ਬਾਹਰ ਨੂੰ। ਸੋ ਜਿਹੜੇ ਵੀਰ ਕਹਿੰਦੇ ਅਸੀਂ 25 ਤੋਂ ਲੈ ਕੇ 30 ਦੇ ਵਿੱਚ ਲੈਣੀ ਆ ਤੇ ਵੱਛੀ ਬਣ ਲੈਣਾ, ਉਹ ਨੈਚੁਰਲ ਜਿਹੜਾ ਮੰਨ ਕੇ ਚੱਲੋ ਵੀ ਲੱਖ ਦੇ ਨੇੜੇ ਜਾਣਾ ਪੈਂਦਾ ਹੈਗਾ।
ਬੱਚੀ ਟਾਈਪ ਆ, ਕੋਈ ਗੱਲ ਨਹੀਂ, ਐਵੇਂ ਝੂਠ ਮਾਰਦਾ
ਸੋ ਜਿਹੜੀ ਉਹ ਤਾਂ ਹੁੰਦੇ ਫੇਕ, ਜਿਹੜੀ 70,000 ਰੁਪਏ ਹੋਮ ਡਿਲੀਵਰੀ ਹੋ ਜੂ, ਹੁਣ ਇਦਾਂ ਦੀ ਵੈੜ ਦੀ ਹੋਮ ਡਿਲੀਵਰੀ 50,000 ਚ ਕਰ ਦੇਣਗੇ,
ਕਰ ਦਿੰਦੇ ਆ ਬਾਈ, ਪੈਸੇ ਪਵਾ ਲੈਂਦੇ ਆ ਮੁੜ ਕੇ ਭਜਾ।
ਉਹ ਫੇਸਬੁੱਕ ਵਾਲਾ ਸਿਸਟਮ ਹੁੰਦਾ। ਪਰ ਨੈਚੁਰਲ 1.10, ਜਿਹੜੇ ਵੀਰ ਕਹਿੰਦਾ ਰੇਟ ਜ਼ਿਆਦਾ ਫਲਾਨਾ ਧੌਂਕਾ,
ਫੁੱਲ ਹਾਈਟ ਆ, ਹਾਈਟ ਬਹੁਤ ਚੰਗਾ, ਸਾਈਜ਼ ਬਹੁਤ ਚੰਗਾ ਹੈਗਾ, ਪਲੀ ਪਲਾਈ ਆ, ਨਾੜਾ ਨੂੜਾ ਬਹੁਤ ਚੰਗਾ ਹੈਗਾ, ਠੰਡੀ ਸੀਲ ਆ।
ਸਾਈਜ਼ ਵਗੈਰਾ ਤੇ ਬਣਤਰ ਵਗੈਰਾ। ਠੀਕ ਹੈ, ਬਾਕੀ ਨਾੜਾਂ ਨੂੜਾ ਦੇਖੀਏ ਬਹੁਤ ਜ਼ਿਆਦਾ ਜੇ, ਹਨਾ? ਸੋ ਦੇਖੋ ਥੱਲੇ ਥਣ ਗੁੱਲੇ ਵਾਲਾ, ਹੱਥੀ ਚਵਾਈ ਵਾਲਾ। 1.10 ਚ ਮਾਨਤਾਨ ਹੋਊ ਘਰ ਆਏ ਦਾ।
ਹਾਂ, ਮਾਨ ਤਾਨ ਕਰ ਦਾਂਗੇ ਬਾਈ ਵੀਰੇ।
ਸੋ ਮਾਨਤਾਨ ਜ਼ਰੂਰ ਹੋਊਗਾ ਵੀਰ ਦਾ ਘਰ ਆਏ ਦਾ ਜਿਹੜਾ ਆਊਗਾ। ਤੇ ਦੂਜੇ ਨੰਬਰ ਤੇ ਦੋ ਵਹਿੜਾਂ ਦਿਖਾ ਦੀਆਂ, ਇੱਕ ਦਿਖਾ ਦੀ ਆਪਾਂ ਗੱਬਣ, ਇੱਕ ਦਿਖਾ ਦੀ ਤਾਜੀ ਸੂਈ ਵੀ। ਪਿੰਡ ਵੀਰ ਦਾ ਕੇਸਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਪੈ ਗਿਆ। ਭਗਤਾ ਜਲਾਲ ਇਦਾਂ ਸ਼ਹਿਰ ਇਹਦੇ ਨਾਲ ਆ ਗਈ। ਕੋਈ ਵੀ ਨਗ ਤੁਹਾਡੇ ਪਸੰਦ ਆ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।